Jagat Sewak ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੋਗਾ ਜ਼ਿਲ੍ਹੇ ਨਾਲ ਸੰਬੰਧਿਤ ਦੋ ਕ੍ਰਾਈਮ ਖਬਰਾਂ ਦੇਣ ਲੱਗੇ ਹਾਂ। ਉਮੀਦ ਕਰਦੇ ਹਾਂ ਤੁਸੀਂ ਇਹਨਾਂ ਨੂੰ ਦੇਖੋਗੇ ਤੇ ਸਾਡਾ ਪੇਜ ਵੀ ਜਿਹੜਾ ਲਾਈਕ ਕਰੋਗੇ। ਮੋਗਾ ਜ਼ਿਲ੍ਹੇ ਅਧੀਨ ਆਉਂਦੇ ਥਾਣਾ ਬੱਧਨੀ ਕਲਾਂ ਦੇ ਅੰਡਰ ਪੈਂਦੇ ਪਿੰਡ ਦੌਧਰ ਵਿਖੇ ਪਿਛਲੇ ਦਿਨੀ ਇੱਕ ਔਰਤ ਦਾ ਕਤਲ ਕਰ ਦਿੱਤਾ ਗਿਆ ਸੀ। ਜਦੋਂ ਇਸ ਸੰਬੰਧੀ ਥਾਣਾ ਬੱਧਨੀ ਕਲਾਂ ਦੀ ਪੁਲਿਸ ਵੱਲੋਂ ਲਗਾਤਾਰ ਜਾਂਚ ਕੀਤੀ ਗਈ ਤਾਂ ਬਿਲਕੁਲ ਨੇੜੇ ਰਹਿਣ ਵਾਲੇ ਇੱਕ ਵਿਅਕਤੀ ਨੂੰ ਪੁੱਛਗਿੱਛ ਲਈ ਬੁਲਾਇਆ ਗਿਆ ਤਾਂ ਉਸਨੇ ਮੰਨਿਆ ਕਿ ਉਹ ਚੋਰੀ ਦੀ ਨੀਅਤ ਨਾਲ ਘਰ ਵਿੱਚ ਦਾਖਲ ਹੋਏ। ਜਦੋਂ ਔਰਤ ਨੂੰ ਪਤਾ ਲੱਗਾ ਤਾਂ ਉਸ ਵੱਲੋਂ ਉਸ ਔਰਤ ਦਾ ਨੱਕ ਤੇ ਮੂੰਹ ਬੰਦ ਕਰਕੇ ਤੇ ਗਲਾ ਘੁੱਟ ਦਿੱਤਾ ਗਿਆ ਤੇ ਕਤਲ ਕਰ ਦਿੱਤਾ ਗਿਆ। ਤੇ ਇਹਦੇ ਤੋਂ ਬਾਅਦ ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਕਰਕੇ ਅਦਾਲਤ ਪੇਸ਼ ਕਰ ਦਿੱਤਾ ਗਿਆ ਤੇ ਅਗਲੇਰੀ ਜਿਹੜੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਦੂਜੇ ਪਾਸੇ ਧਰਮਕੋਟ ਦੇ ਅੰਡਰ ਆਉਂਦੇ ਕੋਟ ਈਸੇ ਖਾਂ ਥਾਣਾ ਵਿੱਚ ਵੀ ਮੋਬਾਈਲ ਖੋਹਣ ਦੇ ਚੱਕਰ ਵਿੱਚ ਦੋ ਨਾਬਾਲਗਾਂ ਨੂੰ ਜਦੋਂ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਤਾਂ ਉਹਨਾਂ ਨੇ ਹੋਰ ਚੋਰੀਆਂ ਨੂੰ ਕਬੂਲ ਕਰਦਿਆਂ ਤਿੰਨ ਮੋਟਰਸਾਈਕਲ ਵੀ ਬਰਾਮਦ ਕਰਵਾਏ, ਤੇ ਜਿਹਦੀਆਂ ਤਸਵੀਰਾਂ ਲਗਾਤਾਰ ਤੁਸੀਂ ਸਾਡੀ ਸਕਰੀਨ ਤੇ ਦੇਖ ਰਹੇ ਹੋ। ਤੇ ਇਹਦੇ ਸਬੰਧ ਦੇ ਵਿੱਚ ਡੀਐਸਪੀਡੀ ਲਵਦੀਪ ਸਿੰਘ ਅਤੇ ਡੀਐਸਪੀ ਰਮਨਦੀਪ ਸਿੰਘ ਧਰਮਕੋਟ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ। ਆਓ ਸੁਣਦੇ ਹਾਂ ਉਹਨਾਂ ਦਾ ਕੀ ਕਹਿਣਾ।
ਮਿਤੀ ਨੌ ਦਸ ਦੀ ਰਾਤ ਨੂੰ ਦੌਧਰ ਸ਼ਰਕੀ ਪਿੰਡ ਦੇ ਵਿੱਚ ਇੱਕ ਸੱਠ ਬਾਹਠ ਸਾਲ ਦੀ ਔਰਤ ਗੁਰਮੇਲ ਕੌਰ ਪਤਨੀ ਨਾਹਰ ਸਿੰਘ ਦਾ ਕਤਲ ਹੋ ਗਿਆ। ਉਹਦੇ ਪਤੀ ਦੀ ਡੈਥ ਸੱਤ ਸਾਲ ਪਹਿਲਾਂ ਹੋ ਗਈ ਸੀ ਤੇ ਇੱਕ ਉਹਦੀ ਲੜਕੀ ਹੈ ਜਿਹੜੀ ਜਗਰਾਉਂ ਜ਼ਿਲ੍ਹੇ ਦੇ ਪਿੰਡ ਡੱਲਾ 'ਚ ਵਿਆਹੀ ਹੋਈ ਹੈ। ਦਸ ਤਰੀਕ ਨੂੰ ਉਹਦੇ ਜਵਾਈ ਬਲਦੇਵ ਸਿੰਘ ਦੇ ਬਿਆਨਾਂ ਦੇ ਉੱਤੇ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਨੰਬਰ ਸੋਲਾਂ, ਜਿਹੜਾ ਅਧੀਨ ਧਾਰਾ ਤਿੰਨ ਸੌ ਇਕੱਤੀ ਅੱਠ ਤੇ ਵਾਧਾ ਜੁਰਮ ਇੱਕ ਸੌ ਤਿੰਨ ਬੀ ਐਨ ਐਸ ਦੇ ਤਹਿਤ। ਉਸ ਤੋਂ ਬਾਅਦ ਐਸ ਐਚ ਓ ਸਾਹਿਬ ਨੇ ਟੈਕਨੀਕਲੀ ਮਦਦ ਲੈ ਕੇ ਤੇ ਆਪਣੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੇ ਮਨੁੱਖੀ ਲੈ ਕੇ ਆਪਣੀ ਸ਼ਹਾਦਤ ਲੋਕਾਂ ਤੋਂ ਇਕੱਠੀ ਕੀਤੀ ਜਾਣਕਾਰੀ, ਉਹਦੇ ਆਧਾਰ ਤੇ ਕਰਦੇ ਕਰਦੇ ਸੋਲਾਂ ਤਰੀਕ ਨੂੰ ਕੱਲ੍ਹ ਪਤਾ ਲੱਗ ਗਿਆ ਵੀ ਇਹ ਕਤਲ ਜਿਹੜਾ ਆ ਇਹ ਅਮਨਦੀਪ ਮਨਪ੍ਰੀਤ ਸਿੰਘ ਨਾਂ ਦਾ ਮੁੰਡਾ, ਜਿਹੜਾ ਉਹਦੇ ਬਿਲਕੁਲ ਘਰ ਦੇ ਸਾਹਮਣੇ ਰਹਿੰਦਾ, ਉਹਨੇ ਕੀਤਾ। ਤੇ ਕਤਲ ਦਾ ਮਕਸਦ ਸੀਗਾ ਉਹਦੇ ਸੋਨੇ ਦੀਆਂ ਵਾਲੀਆਂ ਪਾਈਆਂ ਹੁੰਦੀਆਂ ਸੀ ਤੇ ਇੱਕ ਨੱਕ ਦੇ ਵਿੱਚ ਸੋਨੇ ਦਾ ਕੋਕਾ ਸੀ। ਪਰ ਜਦੋਂ ਉਹਦਾ ਉਹਨੇ ਵਾਲੀਆਂ ਲਾਹੁਣ ਦੀ ਕੋਸ਼ਿਸ਼ ਕੀਤੀ ਤੇ ਉਹਦਾ ਮੂੰਹ ਨੰਗਾ ਹੋ ਗਿਆ, ਉਹਨੇ ਪਛਾਣ ਲਿਆ। ਪਛਾਣਨ ਤੇ ਉਹਨੇ ਰੌਲਾ ਪਾਉਣਾ ਸ਼ੁਰੂ ਜਦੋਂ ਕੀਤਾ ਤੇ ਇਹਦੇ 'ਚ ਉਹ ਡਰ ਗਿਆ। ਮਨਪ੍ਰੀਤ ਨੇ ਉਹਦਾ ਮੂੰਹ ਤੇ ਨੱਕ ਘੁੱਟ ਲਿਆ ਤੇ ਦੂਜੇ ਹੱਥ ਨਾਲ ਗਲਾ ਜਿਹੜਾ ਦੱਬ ਕੇ ਤੇ ਉਹਨੂੰ ਮਾਰਤਾ। ਉਸ ਤੋਂ ਬਾਅਦ ਉਹ ਜਿਹੜੀ ਕੰਧ ਟੱਪ ਕੇ ਆਇਆ ਸੀ ਉਸੇ ਕੰਧ ਟੱਪ ਕੇ ਫਰਾਰ ਹੋ ਗਿਆ।
ਤੇ ਇਹਦੇ ਬਾਰੇ ਐਸਐਚਓ ਸਾਹਿਬ ਨੇ ਤਾਂ ਉੱਥੋਂ ਦੀ ਡੰਪ ਵੀ ਚੁੱਕੇ, ਲੋਕੇਸ਼ਨਸ ਲਈਆਂ, ਕਿਉਂਕਿ ਜਿਹੜੀ ਇਹ ਔਰਤ ਸੀ ਉਹਦੀ ਪਹਿਲਾਂ ਵੀ ਇੱਕ ਦੋ ਵਾਰ ਚੋਰੀ ਹੋਈ ਸੀ ਤੇ ਉਹ ਮਹੱਲੇ 'ਚ ਰੌਲਾ ਪਾਉਂਦੀ ਸੀ ਵੀ ਇਹ ਮੇਰੇ ਘਰੇ ਚੋਰੀਆਂ ਕਰਦਾ। ਤੇ ਹੋਰ ਵੀ ਜਿਹੜੀ ਮਨੁੱਖੀ ਸੋਰਸਾਂ ਰਾਹੀਂ ਜਦੋਂ ਪਤਾ ਕੀਤਾ ਵੀ ਮਨਪ੍ਰੀਤ ਜਿਹੜਾ ਹੈਗਾ ਇਹ ਘਰੋਂ ਭੱਜਿਆ ਹੋਇਆ, ਆਸੇ-ਪਾਸੇ ਹੋਇਆ, ਤੇ ਸ਼ੱਕ ਹੋਰ ਡੂੰਘਾ ਹੋ ਗਿਆ, ਜਿਹਦੇ ਆਧਾਰ ਤੇ ਇਹਨਾਂ ਨੇ ਉਹਨੂੰ ਸੋਲਾਂ ਤਰੀਕ ਨੂੰ ਸਵੇਰੇ ਨਾਮਜ਼ਦ ਕਰ ਲਿਆ ਤੇ ਉਸ ਤੋਂ ਬਾਅਦ ਦੁਪਹਿਰੇ ਜਿਹੜੀ ਨੀਲੋਂ ਵਾਲੀ ਨਹਿਰ ਦੌਧਰ ਪਿੰਡ ਸ਼ਰਕੀ ਦੇ ਵਿੱਚ ਦੀ ਨਿਕਲਦੀ ਹੈ, ਉਸ ਨਹਿਰ ਤੋਂ ਇਹਨੂੰ ਜਾ ਕੇ ਕਾਬੂ ਕਰ ਲਿਆ।
ਸਰ, ਇਹ ਇਕੱਲੇ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਕਿ ਹੋਰ ਵੀ ਸਾਥੀ ਸੀ?
ਨਹੀਂ, ਬਿਲਕੁਲ ਇਕੱਲੇ ਨੇ ਕੀਤਾ। ਇਹਦੇ ਘਰੋਂ ਜਿਹੜੀਆਂ ਦੋਨੇ ਵਾਲੀਆਂ ਇਹਦੇ ਬੈੱਡ ਤੋਂ ਬਰਾਮਦ ਹੋ ਗਈਆਂ, ਢੋਹ ਚੋਂ ਬੈੱਡ ਦੀ ਤੋਂ। ਤੇ ਜਿਹੜਾ ਕੋਕਾ ਉਹਦੇ ਬਾਰੇ ਜਾਂ ਤਾਂ ਉਹ ਕਹਿੰਦਾ ਜੀ ਮੇਰੇ ਕੋਲ ਹੀ ਨਹੀਂ ਹੈਗਾ, ਜਾਂ ਤਾਂ ਖਿੱਚ ਧੂਚ ਕਿਤੇ ਡਿੱਗ ਪਿਆ ਜਿਹੜਾ ਬਰਾਮਦ ਲੱਭਿਆ ਨਹੀਂ।
ਤੇ ਇਹ ਚੋਰੀ ਕਰਨ ਦਾ ਆਦੀ ਸੀਗਾ ਕਿ ਅਹ, ਨਸ਼ੇ ਨੁਸ਼ੇ ਕਰਦਾ ਇਹ ਤਾਂ ਚੋਰੀ ਕਰਦਾ ਜੀ?
ਮਤਲਬ ਜਿੱਦਾਂ ਆਮ ਹੁੰਦੀ ਸ਼ਰਾਰਤੀ ਹੁੰਦੇ ਪਿੰਡ ਦੇ ਮੁੰਡੇ ਜਿਹੜੇ ਆ, ਉਹ ਇਹ ਇਕੱਲੀ ਰਹਿੰਦੀ ਸੀ, ਉਹਦੀਆਂ ਪਹਿਲਾਂ ਵੀ ਕਦੇ ਲੱਕੜਾਂ ਲੁੱਕੜਾਂ ਜਾਂ ਕੋਈ ਹੋਰ ਚੀਜ਼।
ਪਹਿਲਾਂ ਤੇ ਕੋਈ ਪਰਚਾ ਦਰਜ ਹੈਗਾ ਤਿੰਨ ਸੌ ਉਨਾਸੀ ਵੀ ਦਾ?
ਪਹਿਲਾਂ ਵੀ ਹਾਂਜੀ ਕੋਈ ਮਾਮਲਾ ਦਰਜ ਹੈ ਚੋਰੀ ਦਾ ਸਰ ਉਹ ਵੀ?
ਬਿਲਕੁਲ ਹੈਗਾ ਜੀ, ਇੱਥੇ ਪਹਿਲਾਂ ਚੋਰੀ ਦਾ ਪਰਚਾ ਇੱਥੇ ਪਹਿਲਾਂ ਵੀ ਦਰਜ ਹੈ ਜੀ।
ਜੀ, ਹੁਣ ਰਿਮਾਂਡ ਲੈ ਗਿਆ?
ਬਿਲਕੁਲ, ਇਹਦਾ ਦੋ ਦਿਨ ਦਾ ਰਿਮਾਂਡ ਲਿਆ। ਰਿਮਾਂਡ ਦੇ ਦੌਰਾਨ ਹੀ ਇਹਦੀ ਜਿਹੜੀ ਹੈ ਇਹ ਤੋਂ ਬਰਾਮਦਗੀ ਕਰਾਈ ਹੈ ਜਿਹੜੀਆਂ ਸੋਨੇ ਦੀਆਂ ਵਾਲੀਆਂ। ਫਰਦਰ ਹੋਰ ਪੁੱਛਗਿੱਛ ਇਹਦੀ ਕਰਨਗੇ ਵੀ ਕੋਈ ਹੋਰ ਵਾਰਦਾਤਾਂ ਨੂੰ ਇਹਨੇ ਪਿੰਡ 'ਚ ਜਾਂ ਆਸੇ-ਪਾਸੇ ਕੋਈ ਅੰਜਾਮ ਦਿੱਤਾ ਹੋਵੇ, ਤਾਂ ਕਈ ਕਈ ਟਰੇਸ ਹੁੰਦੇ, ਕੇਸ ਅਨਟਰੇਸ ਹੁੰਦੇ ਜਿਹੜੇ, ਤੇ ਇਹੋ ਜਿਹੇ ਚੋਰੀ ਚਾਰੀ ਦੇ ਜੇ ਕੋਈ ਹੋਇਆ ਤਾਂ ਹੋ ਸਕਦਾ ਕੋਈ ਟਰੇਸ ਹੋ ਜਾਏ।
ਡੀਐਸਪੀ ਸਾਹਿਬ, ਇਹ ਕਤਲ ਕਰਨ ਕਤਲ ਹੋਇਆ ਨੌ ਤਰੀਕ ਦੀ ਰਾਤ ਨੂੰ, ਅੱਠ ਦਿਨ
ਤੇ ਇਹ
ਨੌ ਤੇ ਦਸ
ਅੱਠ ਦਿਨ ਕਿੱਥੇ ਰਿਹਾ ਇਹ?
ਬਸ ਇਦਾਂ ਹੀ, ਜਦੋਂ ਘਰੇ ਨਹੀਂ ਆ ਕਦੇ ਕਿਸੇ ਨਾ ਕਿਸੇ ਰਿਸ਼ਤੇਦਾਰੀ ਯਾਰ ਦੋਸਤ ਕੋਲ, ਪਿੰਡ ਨਹੀਂ ਰਿਹਾ, ਬਾਹਰ ਅੰਦਰ ਹੀ ਰਿਹਾ।
ਤੇ ਇਹ ਸਰ ਕੋਈ ਇਹਦੀ ਮਹਿਲਾ ਨਾਲ ਰਿਸ਼ਤੇਦਾਰੀ ਸੀ ਜਾਂ ਫਿਰ ਵੈਸੇ ਹੀ ਪੜੋਸੀ ਹੈ?
ਗੁਆਂਢੀ ਸੀ, ਆਹਮੋ ਸਾਹਮਣੇ ਰਹਿੰਦੇ ਸੀ ਜੀ।
ਹਾਂਜੀ, ਵੈਸੇ ਹੀ।
ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਥਾਣਾ ਕੋਟ ਈਸੇ ਖਾਂ ਇੱਕ ਸਤਾਰਾਂ ਤਰੀਕ ਨੂੰ ਇੱਕ ਕੋਟ ਈਸੇ ਖਾਂ ਦੇ ਵਿੱਚ ਇੱਕ ਮੋਬਾਈਲ ਖੋਹ ਹੋਇਆ ਸੀ, ਜਿਸ ਦੇ ਸੰਬੰਧੀ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਇੱਕ ਐਫ I R number ਦਸ ਮਿਤੀ ਸਤਾਰਾਂ ਇੱਕ ਦੋ ਹਜ਼ਾਰ ਪੱਚੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਚਾਰ ਬੀਐਨਐਸ ਦੇ ਤਹਿਤ ਦਰਜ ਕੀਤੀ ਸੀ। ਉਸ ਤੋਂ ਬਾਅਦ ਅਸੀਂ ਟੈਕਨੀਕਲੀ ਅਤੇ ਹਿਊਮਨ ਇੰਟੈਲੀਜੈਂਸ ਤੇ ਵਰਕ ਕਰਦੇ ਹੋਏ ਇੱਕ ਦੋਸ਼ੀ ਨੂੰ ਅਸੀਂ ਵੈਰੀਫਾਈ ਕੀਤਾ ਵੀ ਲਹਿਰੀ ਨਾਂ ਦਾ ਵਿਅਕਤੀ ਪੁੱਤਰ ਮੁਖਤਿਆਰ ਸਿੰਘ ਵਾਸੀ ਦੌਲੇਵਾਲ ਸੀ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਤੇ ਰੇਡਾਂ ਕੀਤੀਆਂ ਗਈਆਂ ਲਹਿਰੀ ਤੇ, ਇਹ ਫਰਾਰ ਸੀ ਕਾਫੀ ਟਾਈਮ ਤੋਂ। ਤੇ ਕੱਲ ਸਾਡੀ ਟੀਮ ਨੇ ਬਹੁਤ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਇੱਕ ਇੱਕ ਵਿਅਕਤੀ ਲਹਿਰੀ ਅਤੇ ਉਸ ਦੇ ਨਾਲ ਦੂਜਾ ਇਹਦਾ ਦੋਸ਼ੀ, ਉਹਨੂੰ ਅਸੀਂ ਕੱਲ ਅਰੈਸਟ ਕੀਤਾ। ਇਹਨਾਂ ਕੋਲੋਂ ਇੱਕ ਜਿਹੜਾ ਮੋਬਾਈਲ ਖੋਇਆ ਸੀ ਉਹ ਮਿਲਿਆ ਤੇ ਤਿੰਨ ਮੋਟਰਸਾਈਕਲ ਬਰਾਮਦ ਹੋਏ ਨੇ। ਇੱਕ ਜਿਹੜਾ ਮੋਟਰਸਾਈਕਲ ਉਹ ਬਰਾਮਦ ਹੋਇਆ ਜਿਹੜਾ ਇਹਨਾਂ ਨੇ ਮੋਬਾਈਲ ਖੋਹ ਕਰਦਿਆਂ ਵਰਤਿਆ ਸੀ ਨਾਲ। ਤੇ ਅੱਗੇ ਤਫਤੀਸ਼ ਜਾਰੀ ਆ ਤੇ ਅੱਗੇ ਜਿਹੜੇ ਵੀ ਇਸ ਵਿੱਚ ਹੋਰ ਵੀ ਦੋਸ਼ੀ ਜਾਂ ਕੋਈ ਹੋਰ ਵੀ ਜਿਹੜੀਆਂ ਨੇ ਲੁੱਟਾਂ ਖੋਹਾਂ ਕੀਤੀਆਂ, ਉਹ ਇਹਨਾਂ ਤੇ ਇਹਨਾਂ ਦਾ ਰਿਮਾਂਡ ਲੈ ਕੇ ਤੇ ਅੱਗੇ ਜਿਹੜੀਆਂ ਵੀ ਲੁੱਟਾਂ ਖੋਹਾਂ ਕੀਤੀਆਂ ਉਹ ਤੁਹਾਡੇ ਧਿਆਨ 'ਚ ਲਿਆਂਦੀਆਂ ਜਾਣਗੀਆਂ।